ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਵੀਰ ਹੋਣਾ ਕੋਲ ਚੰਗੀਆਂ ਝੋਟੀਆਂ ਆ ਗਈਆਂ ਤਿੰਨ, ਦੋ ਸੱਜਣਾ, ਇੱਕ ਤੋਕੜ ਗੱਭਣ।
ਦੋ।
ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। Karan Dairy Farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਬਹੁਤ ਵਧੀਆ ਜੀ।
ਵਧੀਆ ਚਾਹੀਦਾ ਜੀ। ਕਿੱਦਾਂ ਫਿਰ ਵੇਚ ਗਿਆ ਮਾਲ?
ਮੈਂ ਨਾ ਵਾਲ ਮਾਲ ਜਾਂਦਾ ਟਿਕਟਾਂ ਵਾਂਗੂ।
ਰੇਟ ਹੀ ਬੜਾ ਜਾਇਜ਼ ਹੁੰਦਾ ਤੁਹਾਡਾ।
ਰੇਟ ਸਾਡਾ ਜਿਹੜਾ ਵਾ ਬਿਲਕੁਲ ਹੀ ਹੌਲਾ ਪੱਲਾ ਹੁੰਦਾ, ਅਸੀਂ ਲੱਖ ਨੂੰ ਕਦੇ ਪਾਰ ਹੀ ਨਹੀਂ ਕੀਤਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਚੰਗੀਆਂ ਝੋਟੀਆਂ, ਪਲੂਣ ਝੋਟੀ ਆਂਦੀ ਆ ਕਿਤੇ,
ਬਾਕੀ ਚੰਗੀਆਂ ਝੋਟੀਆਂ ਨਾ ਦੁੱਧ ਵਾਲੀਆਂ। ਸਹੀ ਗੱਲ ਆ ਜੀ, ਚੰਗੀ ਟੌਪ ਦੀ।
ਮੈਂ ਨਾ ਕਾਹਨੂੰ ਗੱਲਾਂ ਕਰਦਾ।
ਠੀਕ ਆ ਜੀ, ਬਾਕੀ ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਨਾਮ ਹਰਜੰਤ ਸਿੰਘ, ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ,
ਮੇਰੇ ਵੀਰ ਨਾ ਵੀਡੀਓ ਨੂੰ ਪੂਰਾ ਵੇਖਣ ਤੇ ਜਾਂਚ ਕੇ ਬਣਾ ਕੇ ਟਰਾਈ ਕਰਨ, ਸਾਰੀਆਂ ਵੀਡੀਓ ਵੇਖ ਕੇ ਤੇ ਫੇਰ ਸਾਈ ਬਿਆਨਾ ਪਾਉਣ, ਕਿਉਂਕਿ ਇਹੋ ਜਿਹੇ ਰੇਟ ਪਾ ਦੇਣੇ ਆ ਵੀ ਉੱਡਦੀਆਂ ਵਾਲੇ।
ਠੀਕ ਆ ਜੀ, ਸਹੀ ਗੱਲ ਆ ਜੀ, ਬਿਲਕੁਲ। ਠੀਕ ਆ ਜੀ, ਠੀਕ ਆ ਜੀ।
ਹਾਂ, ਕਰੋ ਜੀ ਕਰੋ।
ਕਰੀਏ ਫਿਰ ਸ਼ੁਰੂ ਜੀ। ਪਲੂਣ ਆ ਗਈ ਕੱਟੀ ਹੈ ਨਾ, ਚੰਗੇ ਟੌਪ ਦੀ।
ਪਲੂਣ
ਸੂਈ ਆ ਜੀ?
ਸੂਈ ਆ, ਸੂਈ ਆ ਜੀ। ਉਹ ਬੱਚਾ, ਹਾਂ, ਦੋਵਾਂ ਦੇ ਬੱਚੇ।
ਠੀਕ ਹੈ। ਆਓ ਬੱਚੇ ਕੂਲੇ ਬੱਚੇ ਆ ਨਾ ਦੋਵੇਂ? ਠੀਕ ਆ ਜੀ। ਫਿਰ ਫਿਰ ਕਿੰਨਾ ਕਿ ਦੁੱਧ?
ਇਹਦੇ ਕੋਲ ਅੱਠ ਕਿਲੋ ਦੁੱਧ ਤਿਆਰ ਆ,
ਠੀਕ ਆ ਜੀ, ਅੱਠ ਕਿਲੋ ਦੁੱਧ ਤਿਆਰ ਹੈ।
ਤਿਆਰ ਆ। ਠੰਡੀ ਸੀਲ, ਮੈਂ ਨਾ ਠੰਡੀ ਸੀਲ ਆ ਕਰਮਾਂ ਵਾਲੀ ਦੀ, ਜਿੱਥੇ ਲੱਤ ਰੱਖ ਲੈਣੀ ਆ, ਪੁੱਟਣੀ ਆ।
ਥਣ ਥੁਣ ਚੰਗਾ ਟੌਪ ਦਾ ਲੱਗਾ ਨਾ ਜੀ। ਠੀਕ ਆ ਜੀ, ਠੀਕ ਆ ਜੀ। ਖੋਲ ਕੇ ਤੋਰਿਓ ਜੀ।
ਲਓ ਜੀ,
ਚੰਗੀ ਸ਼ਕੀਨ ਕੱਟੀ ਆ ਗਈ ਆ ਨਾ।
ਕੱਟੀ ਕਿਤੇ ਮੈਂ ਨਾ ਸ਼ਕੀਨ ਆ, ਇਹਦੀਆਂ ਸ਼ਕੀਨੀਆਂ ਦਾ ਮੁੱਲ ਆ, ਇਹਦੇ ਦੁੱਧ ਦਾ ਮੁੱਲ ਤੇ ਹੈ ਹੀ ਹੈ ਕਰਨ ਭਾ, ਇਹਦੀਆਂ ਸ਼ਕੀਨੀਆਂ ਦਾ ਤੇ ਸੋਹਣ ਪੁਣੇ ਦਾ ਮੁੱਲ ਆ।
ਸਹੀ ਗੱਲ ਜੀ, ਇਹ ਸਾਰੇ ਗੁਣ ਸਾਰੇ ਬਿਲਕੁਲ ਸਹੀ ਗੱਲ ਜੀ। ਚੰਗੀ ਟੌਪ ਦੀ,
ਸੋਹਣੀ ਕੱਟੀ ਤੇ ਐਡੀ ਵਧੀਆ ਸਿੰਗੀ ਲੱਗੀ,
ਬਿਲਕੁਲ ਬਿਲਕੁਲ। ਚਾਰ ਸੂਏ ਚੋਣ ਵਾਲੀ ਕੱਟੀ ਆ।
ਮੈਂ ਨਾ ਕਿਤੇ ਰੁਪਈਆ ਨਹੀਂ ਲੰਘਦਾ।
ਬਿਲਕੁਲ ਜੀ ਬਿਲਕੁਲ।
ਵੇਖ ਤੇ ਮੂੰਹੋਂ ਵੀ ਚਾਰ ਦੰਦ ਅਜੇ, ਮੂੰਹੋਂ ਵੀ ਚਾਰ ਦੰਦ।
ਬਾਕੀ ਥਣ ਥਣ ਵੀ ਚੰਗਾ ਟੌਪ ਦਾ ਲੱਗਾ। ਅੱਛਾ ਅੱਛਾ, ਚਾਰ ਦੰਦ ਹੀ ਹਲੇ।
ਆਹੋ, ਅਜੇ ਤੇ ਕੱਟੀ ਆ ਤੇ ਇੰਨਾ ਹੀ।
ਚਲੋ ਇਹ ਨਗੀਨਾ ਹੀ ਆਦੇ ਫਿਰ ਅੱਜ।
ਤੇ ਥਣ ਵੇਖ ਕਿਹੋ ਜਿਹਾ ਲੱਗਾ,
ਸਹੀ ਗੱਲ ਆ ਜੀ, ਇਹ ਟਾਵਾਂ ਟਾਵਾਂ ਹੀ ਲੱਗਦਾ ਪਹਿਲਣ ਪਲੂਣ ਕੱਟੀ ਨੂੰ।
ਟਾਵਾਂ ਟਾਵਾਂ ਹੀ ਟਾਵਾਂ ਹੀ ਟਾਵਾਂ। ਅਜੇ ਤੇ ਰੱਜ ਕੇ ਪੱਠੇ ਪੁੱਠੇ ਨਹੀਂ ਖਾਦੇ, ਰਾਤੀ ਮਾਲ ਆਇਆ ਵਾ ਤੇ ਦਿਲ ਦੁਲ ਨਹੀਂ ਲਾਉਣੀਆਂ ਕਰਮਾਂ ਵਾਲੀਆਂ।
ਬਾਕੀ ਦੁੱਧ ਵੀ ਚੰਗਾ ਕੱਢੀ ਜਾਊ ਹਨਾ ਜੀ। ਠੀਕ ਆ ਜੀ, ਚਲੋ ਇਦਾਂ ਹੀ ਆ ਜੀ। ਹਾਂਜੀ,
ਇਹ ਤੇ ਦੁੱਧ ਤੇ ਆਉਣੀਆਂ ਮਾਰਦੀਆਂ ਛਾਲਾਂ।
ਬਿਲਕੁਲ ਬਿਲਕੁਲ। ਨਸਲ ਵਾਲਾ ਯਾਦ ਕਾ ਦਾ ਨਾ।
ਦਸ ਬਾਰਾਂ ਬਾਰਾਂ ਤੇਰਾਂ ਕਿਲੋ ਇਹਦੇ ਨਾਲ ਚਵਾ ਤੇ ਚਵਾਉਣਾ ਕਿੰਨੇ ਆ, ਜਿਹੜੀ ਅੱਠ ਕਿਲੋ ਬੋਲੇ ਤੋਂ ਸਟਾਰਟ ਹੁੰਦੀ ਹੈ।
ਬਿਲਕੁਲ ਜੀ, ਪੱਕੀ ਗੱਲ ਆ। ਪਰ ਥੱਲਿਓਂ ਕਰਮ ਵਾਲੀ ਰਿਕਾਰਡ ਹੀ ਤੁਰੀ ਆਉਂਦੀ।
ਹਾਂ
ਅੱਛਾ, ਅੱਠ ਕਿਲੋ ਬੋਲੇ ਤੋਂ ਸਟਾਰਟ ਹੈ ਨਾ ਜੀ।
ਹਾਂ,
ਠੀਕ ਆ ਜੀ। ਰੇਟ ਫਿਰ ਜਾਇਜ਼ ਆ ਜੀ?
ਰੇਟ ਜਾਇਜ਼ ਜੀ ਕਰਨ ਨੂੰ ਤੇ ਭਾਵੇਂ ਤੇ ਫੁਲਕਾਰੀ ਪਾ ਕੇ ਤੇ ਇੱਕ ਲੱਖ ਤੀਹ ਹਜ਼ਾਰ ਤਾਂ ਇੱਕ ਲੱਖ ਚਾਲੀ ਹਜ਼ਾਰ ਵੀ ਕਰ ਦਈਏ।
ਠੀਕ ਹੈ ਜੀ, ਸਹੀ ਗੱਲ ਜੀ, ਇਹ ਤੇ ਗੱਲ ਹੈ,
ਕੱਲ ਵੀ ਵੀਡੀਓ ਤੂੰ ਵੀ ਬਣਾਉਂਦਾ ਹੀ ਆ, ਚੈਨਲ ਤੇ ਬਣਾਉਂਦਾ ਹੀ ਰਹਿਣਾ।
ਇਹ ਤੇ ਗੱਲ ਹੈ ਜੀ।
ਹਾਂ, ਪਰ ਅਸੀਂ ਲੱਖ ਤੋਂ ਬਾਹਰ ਨਹੀਂ ਜਾਣਾ, ਲੱਖ ਦੇ ਅੰਦਰ ਅੰਦਰ ਹੀ, ਲੱਖ ਦੇ ਅੰਦਰ ਅੰਦਰ ਹੀ,
ਪਰ ਰੇਟ ਇੱਥੋਂ ਜਿਹੜੇ ਮਿਲਣੇ ਨਾ। ਠੀਕ ਆ ਜੀ, ਇਹ ਰਿਕਾਰਡ ਆ ਨਾ ਆਪਣਾ। ਠੀਕ ਆ ਜੀ। ਪਰ ਝੋਟੀਆਂ ਲੱਖੋਂ ਬਾਹਰ ਵਾਲੀਆਂ, ਝੋਟੀਆਂ ਚੰਗੀਆਂ ਲੱਖੋਂ ਬਾਹਰ ਵਾਲੀਆਂ।
ਲੱਖੋਂ ਬਾਹਰ ਆ ਗਈ। ਲੱਖੋਂ ਬਾਹਰ ਰੇਟ ਕਰਦੇ ਹੋਣੇ ਨੇ, ਲੱਖੋਂ ਬਾਹਰ ਤੇ ਕੋਈ ਗੱਲ ਹੀ ਨਹੀਂ।
ਸਹੀ ਗੱਲ ਆ ਜੀ, ਸਹੀ ਗੱਲ ਆ। ਨਾਲੇ ਚੰਗੀ ਸ਼ਕੀਨ ਕੱਟੀ ਆ ਨਾ ਜੀ।
ਹਾਂ, ਪਰ ਅਸੀਂ ਨਹੀਂ ਲੱਖੋਂ ਬਾਹਰ ਜਾਂਦੇ,
ਇਹਦਾ ਫਿਰ ਰੇਟ ਜਿਹੜਾ ਹਾਂ ਨਾਲ ਕਰ ਦਈਏ ਜਾਇਜ਼ ਜਾਇਜ਼।
ਕਰਦੇ ਤੇ ਅਸੀਂ ਲੱਖ ਹੀ ਆ।
ਠੀਕ ਆ ਜੀ, ਕਰ ਦਈਏ ਮਾਨਤਾਨ, ਛੱਡ ਦਈਏ ਦੋ ਹੀ, ਦੋ ਹੀ ਛੱਡ ਦਈਏ।
ਤੂੰ ਦੱਸ ਦੇ ਕਿੰਨੇ ਛੱਡੀਏ, ਦੱਸ। ਹੈਂ? ਉਹ ਨਹੀਂ ਯਾਰ, ਦੋ ਛੱਡਿਆ ਕੀ ਛੱਡਿਆ ਫਿਰ?
ਅੱਛਾ ਜੀ, ਕਿੰਨਾ ਫਿਰ
ਹਾਂ, ਪਚਾਨਵੇਂ ਦੀ ਦੇ ਦਈਏ?
ਕਰ ਦਈਏ?
ਹੈਂ,
ਕਰ ਦਈਏ ਮਾਨਤਾਨ
ਅਜੇ ਵੀ
ਥੋੜਾ ਬਹੁਤਾ ਹੀ।
ਇੱਕ ਤੀਹ ਦੀ ਕੱਟੀ ਆ।
ਹੈਗੀ ਹੈਗੀ ਆ ਜੀ, ਹੈਗੀ ਹੈ।
ਹੈਂ, ਹੋਰ ਕਰ ਦਈਏ?
ਵੇਖ ਲਓ, ਬਾਕੀ ਛੋਟ ਛੱਪਾ ਕਰ ਦਿਓ ਥੋੜਾ ਬਹੁਤਾ।
ਆਹੋ ਚੱਲ, ਹਾਂ ਨਾ ਚੁਰਾਨਵੇਂ ਹਜ਼ਾਰ ਦੀ, ਹਾਂ ਨਾ ਚੁਰਾਨਵੇਂ ਹਜ਼ਾਰ।
ਵੇਖਿਓ ਧਿਆਨ ਨਾਲ। ਅੱਛਾ, ਹਾਂ ਨਾ ਹੀ ਚੁਰਾਨਵੇਂ ਹਜ਼ਾਰ ਦੀ। ਠੀਕ ਆ ਜੀ।
ਹੋਰ ਹੋਰ ਕਰ ਦਈਏ?
ਵੇਖ ਲਓ, ਹੈ ਗੁੰਜਾਇਸ਼ ਤੇ ਕਰ ਦਿਓ ਫਿਰ, ਕਰ ਦਿਓ।
ਹੈਂ, ਵੇਖ ਲਾ,
ਹਾਂ ਨਾ ਵਾਲਾ ਪਟਾਕੇ ਪਾ ਦੋਗੇ ਅੱਜ ਫਿਰ।
ਬਾਨਵੇਂ ਦੀ ਕਰ ਦਈਏ?
ਜਾਂਦੀ ਹੈ ਸਾਹਿਬ ਜੀ,
ਬਾਨਵੇਂ ਦੀ ਦੇ ਦਈਏ
ਦੇ ਦਿਓ। ਵੇਖਦੀ ਕੱਟੀ।
ਯਾਰ? ਹਾਂ ਨਾ ਨੱਬੇ ਹਜ਼ਾਰ ਦੀ,
ਲਾ ਹੀ ਗੱਲ, ਨੱਬੇ ਹਜ਼ਾਰ ਦੀ ਹਾਂ ਨਾ ਹੀ।
ਨੱਬੇ ਹਜ਼ਾਰ ਦੀ, ਇੱਕ ਤੀਹ ਵਾਲੀ ਹੈ ਨੱਬੇ ਹਜ਼ਾਰ ਦੀ, ਚਾਲੀ ਹਜ਼ਾਰ ਰੇਟ ਸੁੱਟ ਕੇ।
ਚੰਗੀ ਟੌਪ ਦੀ ਕੱਟੀ ਆ। ਹੈਗੀ ਹੈਗੀ ਵੀਰ ਜੀ, ਹੈਗੀ। ਠੀਕ ਹੈ ਜੀ, ਠੀਕ ਆ ਜੀ।
ਹਾਂ ਜਾਇਜ਼ ਰੇਟ, ਕੋਈ ਮਾਤੜ ਬੰਦਾ ਵੀ ਲੈ ਜੂ ਸਾਡੇ ਵਰਗਾ।
ਨਹੀਂ, ਬਿਲਕੁਲ ਜਾਇਜ਼ ਰੇਟ ਕੀਤਾ ਨੱਬੇ ਹਜ਼ਾਰ। ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਆਹੋ,
ਚਲੋ ਇਦਾਂ ਹੀ ਆ। ਗੜੀ ਆ ਗਈ, ਇਹ ਵੀ ਸੂਈ ਆ ਜੀ?
ਸੂਈ ਸਵਾਈ ਜੀ, ਦੁੱਧ
ਠੀਕ ਹੈ, ਇਹ ਵੀ ਸੂਈ ਸਵਾਈ।
ਆਹ ਬੱਚਾ ਇਹਦਾ ਨਾੜੂ ਤੇ, ਆਹ
ਉਹ ਵਾਲਾ ਬੱਚਾ?
ਉਹ ਬੱਚਾ ਨਾਲ
ਬੱਚਾ।
ਠੀਕ ਹੈ ਜੀ, ਉਹ ਬੱਚਾ ਨਾੜੂ ਤੇ ਇਹਦੇ। ਇਹਦੇ ਕੋਲ ਫਿਰ ਦੁੱਧ?
ਦੁੱਧ ਇਹਦੇ ਕੋਲ ਅੱਠ ਨੌ ਕਿਲੋ ਤਿਆਰ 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 ਨੌ ਕਿਲੋ ਹੀ ਹੋਏਗਾ।
ਅੱਛਾ, ਅੱਠ ਨੌ ਕਿਲੋ ਦੁੱਧ ਜਿਹੜਾ ਤਿਆਰ ਆ।
ਅਸੀਂ ਕਿਲੋ ਘੱਟ ਦੱਸਦੇ ਆ, ਨੌ ਕਿਲੋ ਹੀ ਹੋਏਗਾ।
ਠੀਕ ਹੈ ਜੀ। ਬਾਕੀ ਕੋਈ ਟਾਈਮ ਬਾਜ਼ਾਰ ਨਹੀਂ ਲੱਗਾ ਹਨਾ ਜੀ?
ਮੈਂ ਨਾ ਕੋਈ ਵੀ ਨਹੀਂ ਵੀਰ ਜੀ।
ਠੀਕ ਹੈ ਜੀ।
ਹਾਂ
ਇਹਨੂੰ ਵੀ ਫਿਰ ਖੋਲੀਏ ਹਨਾ।
ਲਓ ਜੀ ਲਓ,
ਵੀ ਚੰਗੀ ਝੋਟੀ ਦੁੱਧ ਵਾਲੀ
ਦੁੱਧ ਵਾਲੀ, ਦੁੱਧ ਵਾਲੀ ਝੋਟੀ ਨਾ ਕਹਿ ਭਰਾ, ਤੂੰ ਮੱਝ ਕਿਹਾ ਕਰ, ਕਈ ਗੁੱਸਾ ਕਰਦੇ ਆ।
ਥੱਲਿਓਂ। ਚਲੋ ਕੋਈ ਗੱਲ ਨਹੀਂ, ਜਿੰਨੇ ਲੈਣੀ ਉਹਨੇ ਵੇਖ ਹੀ ਲੈਣਾ, ਮੱਝ ਕੇ ਝੋਟੀ ਆ।
ਆਹ ਮੱਝ ਕਹਿ ਦੇ ਕੋਈ ਗੱਲ ਨਹੀਂ, ਅਸੀਂ ਮੱਝ ਕਹਿ ਦਿੰਦੇ ਆ।
ਨਹੀਂ ਨਹੀਂ, ਹੁਣ ਚੜਿਆ ਨਾ ਮੂੰਹ ਤੇ ਚੜਿਆ ਝੋਟੀ।
ਆਹੋ, ਕਈ ਕਹਿ ਦਿੰਦੇ ਆ ਮੱਝ ਨੂੰ ਝੋਟੀ ਤੁਸੀਂ ਕਹੀ ਜਾਂਦੇ ਹੋ।
ਸਹੀ ਗੱਲ ਜੀ। ਬਾਕੀ ਜਿੰਨੇ ਲੈਣੀ ਉਹਨੇ ਵੇਖ ਹੀ ਲੈਣੀ ਆ, ਮੱਝ ਆ ਕੇ ਕੀ ਆ।
ਵੇਖ ਹੀ ਲੈਣੀ ਆ, ਵੇਖਣਾ ਤੇ ਦੁੱਧ ਨੂੰ ਕਿਤੇ ਚਵਾਈ ਲੱਗੀ ਆ, ਕਿਤੇ ਪਨਾਲੇ ਪਨਾਲੇ ਹੀ ਚੱਲਦੇ ਆ।
ਬਿਲਕੁਲ ਬਿਲਕੁਲ। ਨਹੀਂ ਚੰਗੀ ਆ ਦੁੱਧ ਵਾਲੀ ਅਸਲ।
ਦੁੱਧ ਵਾਲੀ ਝੋਟੀ ਤੇ ਇਹ ਵੀ ਠੰਡੀ ਸੀਲ ਕਰਮਾਂ ਵਾਲੀ, ਤੇ ਕਾਹਨੂੰ ਗੱਲਾਂ ਕਰ।
ਠੀਕ ਹੈ ਜੀ। ਨਹੀਂ ਦੁੱਧ ਵਾਲੀ ਹੈ ਵੀ ਹਨਾ ਜੀ।
ਦੁੱਧ ਵਾਲੀ, ਦੁੱਧ ਵਾਲੀ
ਚੰਗਾ ਕੋਈ ਸੇਵਾ ਕਰੂ ਦੁੱਧ ਇਹ ਵੀ ਚੰਗਾ ਕੱਢੀ ਜਾਊ ਦੁੱਧ। ਬਾਕੀ ਵੀਰ ਜੀ ਆਪਣੀ ਸੇਵਾ ਦਾ ਹੁੰਦਾ ਵਾ, ਦੁੱਧ ਪਾਏ ਦਾ।
ਸੇਵਾ ਦਾ ਜੀ, ਸੇਵਾ ਦਾ, ਦੁੱਧ ਪਾਏ ਦਾ।
ਬਿਲਕੁਲ ਜੀ।
ਅਜੇ ਤੇ ਕਰਮਾਂ ਵਾਲੀਆਂ ਸਫਰ ਸੁਫਰ ਮਾਰੀਆਂ ਨੇ, ਦਿਹਾੜੀ ਡੰਗ ਤੇ ਦੋ ਦੋ ਦਿਨ ਡੰਗਰ ਨੂੰ ਸਿੱਧੇ ਹੁੰਦਿਆਂ ਲੱਗ ਜਾਂਦੇ।
ਹਾਂਜੀ ਹਾਂਜੀ, ਬਿਲਕੁਲ ਲੱਗ ਜਾਂਦੇ ਲੱਗ ਜਾਂਦੇ ਇਹਦੇ।
ਦੁੱਧ ਤੇ ਦੇ ਆਉਣਾ ਹੈ।
ਹਾਂਜੀ।
ਹਾਂ,
ਇਹਦਾ ਫਿਰ ਰੇਟ ਜੀ?
ਇਹਦਾ ਕਰਦੀ ਅੱਸੀ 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 ਦੀਆਂ ਵਿਕਣ ਡੀਆਂ।
ਵੇਖਦੀ ਆ ਕਰਾ ਦੀ ਝੋਟੀ।
ਮੈਂ ਹੁਣ ਵੀਡੀਓ ਵੇਖਣ ਡਿਆ ਹਾਂ, ਇਹੋ ਜਿਹੇ ਖੋਲੇ ਜਿਹੜੇ ਬੁੱਢੇ ਬੁੱਢੇ ਕਰ ਕਰਕੇ ਤੇ ਨੱਬੇ ਨੱਬੇ ਦੇ ਪਾਈ ਜਾਣ ਡੇ।
ਹਾਂਜੀ, ਪਰ ਆਪਾਂ ਕਰਨਾ ਰੇਟ ਬਿਲਕੁਲ ਹੀ ਜਾਇਜ਼ ਆ,
ਹੈਂ, ਆਪਾਂ ਤੇ ਉਹ ਕਰਨਾ ਵਾ ਜਿਹੜਾ ਕਿਤੇ ਕੋਈ ਮਾਤੜ ਲੈ ਲੈ ਕੇ ਗਾਈਆਂ ਦਾ ਮੁੱਲ ਕਰ ਦੇਣਾ ਮਈਆਂ ਵਾਲਾ, ਦੇਣੀਆਂ ਮੱਝਾਂ ਨੇ ਤੇ ਮੁੱਲ ਗਾਈਆਂ ਵਾਲਾ।
ਮਿਲੇ ਨਾ ਜਿਹੜਾ ਕਿਤੇ ਤੇ। ਬਿਲਕੁਲ ਬਿਲਕੁਲ। ਠੀਕ ਆ ਜੀ, ਠੀਕ ਆ ਜੀ।
ਹਾਂ ਕਾਟ ਹੀ ਕਾਟ ਹੀ।
ਰਿਕਾਰਡ ਹੀ ਤੋੜਨਾ ਤੇ ਹਰ ਵੀਡੀਓ 'ਚ ਰੇ।
ਸਾਡੀ ਵੀਡੀਓ ਤੂੰ ਮੰਨਣਾ ਨਹੀਂ, ਘੱਟ ਤੋਂ ਘੱਟ ਵੀ ਰੋਜ਼ ਦਾ ਸੌ ਫੋਨ ਆਉਂਦਾ ਵੀ ਭਾਜੀ ਵੀਡੀਓ ਕਿੱਦਣ ਪੈਣੀ ਆ,
ਸਹੀ ਗੱਲ ਹੈ। ਮੈਨੂੰ ਆਪ ਆਏ ਦੋ ਚਾਰ ਫੋਨ ਕਿ ਵੀਡੀਓ ਬਣਾਓ ਉਹਨਾਂ ਦੀ।
ਹਾਂ ਵੀਡੀਓ ਕਿੱਦਣ ਪੈਣੀ ਆ, ਅਸੀਂ ਤੇ ਡੰਗਰ ਖਰੀਦਣਾ ਸੀ।
ਰੇਟ ਜਾਇਜ਼ ਹੁੰਦਾ, ਨਾਲੇ ਡੰਗਰ ਚੰਗਾ ਹੁੰਦਾ।
ਰੇਟ ਜਾਇਜ਼ ਤੇ ਜੋ ਦੱਸਨੇ ਉਹ ਨਿਕਲਦਾ।
ਬਿਲਕੁਲ ਬਿਲਕੁਲ। ਨਾਲੇ ਵੀਰ ਕਮੈਂਟ ਮਾਰਦੇ ਸੋਹਣੇ ਸੋਹਣੇ, ਵਧੀਆ ਕਮੈਂਟ ਮਾਰਦੇ।
ਕਮੈਂਟ ਮਾਰਦੇ ਸੋਹਣੇ ਸੋਹਣੇ ਵੀ ਭਰਾ ਕੋਈ ਗੱਲ ਨਹੀਂ। ਹਾਂ
ਹਾਂਜੀ ਹਾਂਜੀ।
ਇਹਦਾ ਫਿਰ ਰੇਟ ਜੀ ਜਿਹੜਾ ਜਾਇਜ਼ ਜਿਹਾ ਹੀ
ਤੂੰ ਦੱਸ ਦੇ ਕਿੰਨਾ ਕਰ ਦਈਏ।
ਤੁਸੀਂ ਦੱਸਣਾ ਜੇ।
ਹਾਂ ਨਾ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ।
ਹਾਂ ਨਾ ਹੀ ਪਝੱਤਰ ਹਜ਼ਾਰ ਦੀ। ਲਓ ਜੀ,
ਹਾਂ ਨਾ ਯਾਰ ਚੁਹੱਤਰ ਹਜ਼ਾਰ ਦੀ।
ਲਓ ਹੀ ਗੱਲ ਆ।
ਯਾ ਹਜ਼ਾਰ ਹੋਰ ਦਾਤਾ ਹੀ, ਹੋਰ ਦਾਤਾ ਹੀ।
ਠੀਕ ਆ ਜੀ। ਨਹੀਂ, ਇਹ ਰੇਟ ਕਿੱਥੋਂ ਲੱਭਣਾ?
ਹੁਣ ਤੇ ਬਿਲਕੁਲ ਇਹ ਤੋਂ ਅੱਗੇ ਰੱਬ ਦਾ ਨਾਂ ਹੀ ਆ।
ਇਹ ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂ,
ਨਹੀਂ, ਚੰਗੀ ਆ ਜੀ। ਵੀਰ ਜੀ, ਤੋਕੜ ਗੱਭਣ ਆ ਗਈ ਆ ਨਾ ਜੀ?
ਤੋਕੜ ਗੱਬਣ ਲਿਆਂਦੀ ਮਾਲਵੇ ਦੀ ਸ਼ਕੀਨ ਝੋਟੀ, ਕਹਿੰਦੀ ਘੁੰਮਦੀ ਜੱਟ ਵਾਲੀ।
ਚੰਗੀ ਟੌਪ ਦੀ ਫੁੱਲ ਵੱਡੀ ਝੋਟੀ ਆ, ਚੰਗੀ ਕੱਦ ਵਜਨ ਵਾਲੀ ਝੋਟੀ ਆ ਗਈ।
ਹਾਂ, ਸ਼ਕੀਨ ਝੋਟੀ, ਚੌਂ ਮਹੀਨਿਆਂ ਦੀ ਚੈੱਕ ਪਾਸ ਹਾਂ ਅੱਜ ਹੀ ਕਰਾਈ ਆ।
ਠੀਕ ਆ ਜੀ। ਇਹ ਕਿੰਨੇ ਚਿਰਾਂ ਦੀ ਆ ਜੀ ਗੱਭਣ?
ਜੇ ਕਿਸੇ ਵੀਰ ਨੇ ਜਿਹਨੇ ਖੜਨੀ ਆ, ਉਹ ਹਫਤਾ ਦਸ ਦਿਨ ਠਹਿਰ ਕੇ ਕਰਵਾ ਲੇ, ਸਾਡੀ ਫੁੱਲ ਗਰੰਟੀ ਹੋਏਗੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂ, ਤੇ ਪੰਜ ਲੀਟਰ ਦੁੱਧ, ਪੰਜ ਲੀਟਰ ਦੁੱਧ ਤਿਆਰ ਤੇ ਚੌਂ ਮਹੀਨਿਆਂ ਦੀ ਚੈੱਕ ਪਾਸ।
ਬਾਕੀ ਝੋਟੀ ਆਪ ਹੀ ਦੱਸੂ ਅੱਜ। ਹਾਂਜੀ। ਅੱਛਾ ਜੀ, ਪੰਜ ਲੀਟਰ ਦੁੱਧ ਤਿਆਰ ਆ। ਠੀਕ ਆ ਜੀ, ਠੀਕ ਆ।
ਹਾਂ, ਸਾਡੀ ਗਰੰਟੀ, ਫੁੱਲ ਗਰੰਟੀ।
ਬਾਕੀ ਚੰਗੀ ਟੌਪ ਦੀ ਆ ਕੱਟੀ ਹੈ ਨਾ ਜੀ?
ਹਾਂ, ਲਓ ਜੀ ਲਓ।
ਖੋਲ ਕੇ ਤੋਰਿਓ ਜੀ। ਹਾਂਜੀ,
ਇਹਨੂੰ ਲੱਗੇ ਹੀ ਵੇਖ ਲਾ ਇਹਨੂੰ ਰਿੰਗ ਸਿੰਘ, ਉਸ ਝੋਟੀ ਨੂੰ ਵੀ ਰਿੰਗ ਸਿੰਘ ਲੱਗਾ ਤੇ ਇਹਨੂੰ ਵੀ ਲੱਗਾ ਹੀ।
ਸਹੀ ਗੱਲ ਆ। ਚੰਗੀ ਸ਼ਕੀਨ, ਚੰਗੀ ਸ਼ਕੀਨ ਆ ਝੋਟੀ।
ਚੰਗੀ ਸ਼ਕੀਨ ਕੇ, ਇਹਨੂੰ ਸ਼ਕੀਨ ਕਹਿ ਦਿੰਦਾ।
ਹਾਂਜੀ, ਅਸਲ ਅਸਲ
ਅਸਲ ਨਾ ਅਸਲ,
ਤਾਰੀਫ ਵੀ ਵੀਰ ਜੀ ਇਹੋ ਜਿਹੇ ਜਾਨਵਰ ਦੀ ਹੁੰਦੀ ਆ।
ਹਾਂ,
ਆਜੋ, ਲਿਆਓ ਲਿਆਓ, ਕੋਈ ਨਹੀਂ।
ਅਸਲ ਜਾਤ ਨਸਲ ਆ।
ਅਸਲ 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 ਆ ਜੀ,
ਹਾਂ, ਜਾਤ ਨਸਲ ਆ।
ਬਿਲਕੁਲ। ਰਿੰਗ ਸਿੰਘ ਲੱਗਾ ਉਧਰ ਦੀ ਝੋਟੀ ਆ, ਬਾਕੀ ਕੋਈ ਦੇਸੀ ਝੋਟੀ ਨਹੀਂ ਹੈਗੀ ਇਹ।
ਰਿੰਗ ਸਿੰਘ ਉਧਰ ਦੀ। ਨਾ ਨਾ ਵੀਰ,
ਬੇਲ ਬੂਲ ਫੁੱਲ ਲੰਮੀ ਆ।
ਮੈਂ ਨਾ ਅਸਲ ਜਾਤ ਨਸਲ।
ਹਾਂਜੀ, ਬਿਲਕੁਲ ਜੀ, ਬਿਲਕੁਲ। ਰੇਟ ਫਿਰ ਇਹਦਾ ਉੱਡਦੀਆਂ ਵਾਲਾ ਹੀ
ਰੇਟ ਉੱਡਦੀਆਂ ਵਾਲੇ, ਤੈਨੂੰ ਪਤਾ ਵੀ ਅਸੀਂ ਜਿਹੜਾ ਰੇਟ ਪਾਉਂਦੇ ਆ ਉਹ ਰੇਟ ਲਾਗੇ ਜਾਗੇ ਹੋਰ ਕੋਈ ਵਪਾਰੀ ਪਾਉਂਦਾ ਹੀ ਨਹੀਂ।
ਮਿਲਦਾ ਨਹੀਂ ਰੇਟ ਤੇ।
ਹਾਂ, ਅੱਸੀ ਦੀ ਦੇ ਦਈਏ।
ਅੱਛਾ ਜੀ, ਮੈਂ ਕਰੋ ਕੋਈ ਪਚਾਸੀ ਨੱਬੇ,
ਆਹੋ, ਨਹੀਂ ਪਚਾਸੀ ਨੱਬੇ ਅਸੀਂ ਕਰਨਾ ਹੀ ਨਹੀਂ ਤੇ ਕੋਈ ਮਾਤੜ ਵੀ ਲੈ ਜੇ।
ਇਹ ਤੇ ਗੱਲ ਹੈ, ਇਹ
ਆਹੋ,
ਮੁੜ ਕੇ ਸਵਾ ਲੱਖ ਦੀ ਤਿਆਰ ਹੋਈ।
ਹੈਗੀ ਹੈ ਸਵਾ ਲੱਖ।
ਸਵਾ ਲੱਖ ਦੀ ਕੀ, ਇੱਕ ਡੇਢ ਲੱਖ ਵੀ ਵੱਟ ਸਕਦੇ ਫੁਲਕਾਰੀ ਪਾ ਕੇ, ਪਰ ਅਸੀਂ ਫੁਲਕਾਰੀ ਨਹੀਂ ਨਾ ਪਾਉਂਦੇ, ਬੰਦੇ ਮਾਤੜ ਆ, ਅਸੀਂ ਇਸ ਤਰ੍ਹਾਂ ਹੀ ਵੇਚ ਦਿੰਦੇ ਹਾਂ, ਇਦਾਂ ਹੀ ਆਉਂਦੀਆਂ ਨੇ।
ਇਹ ਸਾਹ ਵੀ ਆ ਆਪਣੀ। ਚਲੋ ਕੋਈ ਗੱਲ ਨਹੀਂ ਜੀ, ਇਦਾਂ ਹੀ ਆ ਤੇ ਜਾਂਦੀ ਹੈ ਫਿਰ ਜਾਇਜ਼ ਜੀ।
ਆਹੋ, ਹਾਂ ਨਾ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ,
ਹਾਂ ਨਾ ਹੀ ਪਝੱਤਰ ਹਜ਼ਾਰ ਦੀ। ਲਓ ਜੀ, ਹਾਂ ਨਾ ਹੀ ਪਝੱਤਰ ਹਜ਼ਾਰ ਦੀ ਤੋਕੜ ਗੱਭਣ, ਚੰਗੀ ਫੁੱਲ ਵੱਡੀ ਝੋਟੀ ਆ ਜੀ।
ਪਝੱਤਰ ਹਜ਼ਾਰ ਫੁੱਲ ਵੱਡੀ ਪਝੱਤਰ ਹਜ਼ਾਰ।
ਠੀਕ ਆ ਜੀ। ਇਹੋ ਪਸ਼ੂ ਫਿਰ ਆਪਣੇ ਕੋਲ ਹਨਾ?
ਇਹੋ ਪਸ਼ੂ ਤਿੰਨੇ
ਠੀਕ ਆ ਜੀ। ਵੀਰ ਜੀ, ਆਹ ਪਸ਼ੂ ਆ ਤਿੰਨ ਵੀਰ ਹੋਣਾ ਕੋਲ, ਦੋ ਸੋਏ ਸਵਾਏ, ਇੱਕ ਤੋਕੜ ਗੱਭਣ।
ਸੂਏ ਸਵਾਏ ਤੋਕੜ ਗੱਬਣ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਤੋਕੜ ਗੱਭਣ ਆ ਗਈ ਆ ਨਾ ਜੀ?
ਤੋਕੜ ਗੱਬਣ ਲਿਆਂਦੀ ਮਾਲਵੇ ਦੀ ਸ਼ਕੀਨ ਝੋਟੀ, ਕਹਿੰਦੀ ਘੁੰਮਦੀ ਜੱਟ ਵਾਲੀ।
ਚੰਗੀ ਟੌਪ ਦੀ ਫੁੱਲ ਵੱਡੀ ਝੋਟੀ ਆ, ਚੰਗੀ ਕੱਦ ਵਜਨ ਵਾਲੀ ਝੋਟੀ ਆ ਗਈ।
ਹਾਂ, ਸ਼ਕੀਨ ਝੋਟੀ, ਚੌਂ ਮਹੀਨਿਆਂ ਦੀ ਚੈੱਕ ਪਾਸ ਹਾਂ ਅੱਜ ਹੀ ਕਰਾਈ ਆ।
ਠੀਕ ਆ ਜੀ। ਇਹ ਕਿੰਨੇ ਚਿਰਾਂ ਦੀ ਆ ਜੀ ਗੱਭਣ?
ਜੇ ਕਿਸੇ ਵੀਰ ਨੇ ਜਿਹਨੇ ਖੜਨੀ ਆ, ਉਹ ਹਫਤਾ ਦਸ ਦਿਨ ਠਹਿਰ ਕੇ ਕਰਵਾ ਲੇ, ਸਾਡੀ ਫੁੱਲ ਗਰੰਟੀ ਹੋਏਗੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂ, ਤੇ ਪੰਜ ਲੀਟਰ ਦੁੱਧ, ਪੰਜ ਲੀਟਰ ਦੁੱਧ ਤਿਆਰ ਤੇ ਚੌਂ ਮਹੀਨਿਆਂ ਦੀ ਚੈੱਕ ਪਾਸ।
ਬਾਕੀ ਝੋਟੀ ਆਪ ਹੀ ਦੱਸੂ ਅੱਜ। ਹਾਂਜੀ। ਅੱਛਾ ਜੀ, ਪੰਜ ਲੀਟਰ ਦੁੱਧ ਤਿਆਰ ਆ। ਠੀਕ ਆ ਜੀ, ਠੀਕ ਆ।
ਹਾਂ, ਸਾਡੀ ਗਰੰਟੀ, ਫੁੱਲ ਗਰੰਟੀ।
ਬਾਕੀ ਚੰਗੀ ਟੌਪ ਦੀ ਆ ਕੱਟੀ ਹੈ ਨਾ ਜੀ?
ਹਾਂ, ਲਓ ਜੀ ਲਓ।
ਖੋਲ ਕੇ ਤੋਰਿਓ ਜੀ। ਹਾਂਜੀ,
ਇਹਨੂੰ ਲੱਗੇ ਹੀ ਵੇਖ ਲਾ ਇਹਨੂੰ ਰਿੰਗ ਸਿੰਘ, ਉਸ ਝੋਟੀ ਨੂੰ ਵੀ ਰਿੰਗ ਸਿੰਘ ਲੱਗਾ ਤੇ ਇਹਨੂੰ ਵੀ ਲੱਗਾ ਹੀ।
ਸਹੀ ਗੱਲ ਆ। ਚੰਗੀ ਸ਼ਕੀਨ, ਚੰਗੀ ਸ਼ਕੀਨ ਆ ਝੋਟੀ।
ਚੰਗੀ ਸ਼ਕੀਨ ਕੇ, ਇਹਨੂੰ ਸ਼ਕੀਨ ਕਹਿ ਦਿੰਦਾ।
ਹਾਂਜੀ, ਅਸਲ ਅਸਲ
ਅਸਲ ਨਾ ਅਸਲ
ਤਾਰੀਫ ਵੀ ਵੀਰ ਜੀ ਇਹੋ ਜਿਹੇ ਜਾਨਵਰ ਦੀ ਹੁੰਦੀ ਆ। ਆਜੋ, ਲਿਆਓ ਲਿਆਓ, ਕੋਈ ਨਹੀਂ।
ਅਸਲ ਜਾਤ ਨਸਲ ਆ।
ਅਸਲ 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 ਆ ਜੀ।
ਹਾਂ, ਜਾਤ ਨਸਲ ਆ।
ਬਿਲਕੁਲ, ਰਿੰਗ ਸਿੰਘ ਲੱਗਾ। ਉਧਰ ਦੀ ਝੋਟੀ ਆ, ਬਾਕੀ ਕੋਈ ਦੇਸੀ ਝੋਟੀ ਨਹੀਂ ਹੈਗੀ ਇਹ।
ਸਿੰਘ ਸਿੰਘ ਉਧਰ ਦੀ। ਨਾ ਨਾ ਵੀਰ,
ਬੇਲ ਬੂਲ ਫੁੱਲ ਲੰਮੀ ਆ।
ਮੈਂ ਨਾ ਅਸਲ ਜਾਤ ਨਸਲ।
ਹਾਂਜੀ ਬਿਲਕੁਲ ਜੀ ਬਿਲਕੁਲ। ਰੇਟ ਫਿਰ ਇਹਦਾ ਉੱਡਦੀਆਂ ਵਾਲਾ ਹੀ
ਰੇਟ ਉੱਡਦੀਆਂ ਵਾਲੇ, ਤੈਨੂੰ ਪਤਾ ਵੀ ਅਸੀਂ ਜਿਹੜਾ ਰੇਟ ਪਾਉਂਦੇ ਆ ਉਹ ਰੇਟ ਲਾਗੇ ਅੱਗੇ ਹੋਰ ਕੋਈ ਵਪਾਰੀ ਪਾਉਂਦਾ ਹੀ ਨਹੀਂ।
ਮਿਲਦਾ ਨਹੀਂ ਰੇਟ ਤੇ।
ਹਾਂ, ਅੱਸੀ ਦੀ ਦੇ ਦਈਏ।
ਅੱਛਾ ਜੀ, ਮੈਂ ਕਰੋ ਕੋਈ ਪਚਾਸੀ ਨੱਬੇ,
ਆਹੋ। ਨਹੀਂ, ਪਚਾਸੀ ਨੱਬੇ ਅਸੀਂ ਕਰਨਾ ਹੀ ਨਹੀਂ ਤੇ ਕੋਈ ਮਾਤੜ ਵੀ ਲੈ ਜੇ।
ਇਹ ਤੇ ਗੱਲ ਹੈ, ਇਹ
ਆਹੋ,
ਮੁੜ ਕੇ ਸਵਾ ਲੱਖ ਦੀ ਤਿਆਰ ਹੋਈ।
ਹੈਗੀ ਹੈ ਸਵਾ ਲੱਖ।
ਸਵਾ ਲੱਖ ਦੀ ਕੀ, ਇੱਕ ਡੇਢ ਲੱਖ ਵੀ ਵੱਟ ਸਕਦੇ ਫੁਲਕਾਰੀ ਪਾ ਕੇ, ਪਰ ਅਸੀਂ ਫੁਲਕਾਰੀ ਨਹੀਂ ਨਾ ਪਾਉਂਦੇ, ਬੰਦੇ ਮਾਤੜ ਆ, ਅਸੀਂ ਇਸ ਤਰ੍ਹਾਂ ਹੀ ਵੇਚ ਦਿੰਦੇ ਹਾਂ, ਇਦਾਂ ਹੀ ਆਉਂਦੀਆਂ ਨੇ।
ਇਹ ਸਾਹ ਵੀ ਆ ਆਪਣੀ। ਚਲੋ ਕੋਈ ਗੱਲ ਨਹੀਂ ਜੀ, ਇਦਾਂ ਹੀ ਆ ਤੇ ਜਾਂਦੀ ਹੈ ਫਿਰ ਜਾਇਜ਼ ਜੀ।
ਆਹੋ। ਹਾਂ ਨਾ, ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ,
ਹਾਂ ਨਾ ਹੀ ਪਝੱਤਰ ਹਜ਼ਾਰ ਦੀ। ਲਓ ਜੀ, ਹਾਂ ਨਾ ਹੀ ਪਝੱਤਰ ਹਜ਼ਾਰ ਦੀ ਤੋਕੜ ਗੱਭਣ, ਚੰਗੀ ਫੁੱਲ ਵੱਡੀ ਝੋਟੀ ਆ ਜੀ।
ਪਝੱਤਰ ਹਜ਼ਾਰ ਫੁੱਲ ਵੱਡੀ ਪਝੱਤਰ ਹਜ਼ਾਰ।
ਠੀਕ ਆ ਜੀ। ਇਹੋ ਪਸ਼ੂ ਫਿਰ ਆਪਣੇ ਕੋਲ ਹਨਾ?
ਇਹੋ ਪਸ਼ੂ ਤਿੰਨੇ
ਠੀਕ ਆ ਜੀ ਵੀਰ ਜੀ, ਆਹ ਪਸ਼ੂ ਆ ਤਿੰਨ ਵੀਰ ਹੋਣਾ ਕੋਲ, ਦੋ ਸੋਏ ਸਵਾਏ, ਇੱਕ ਤੋਕੜ ਗੱਭਣ।
ਸੂਏ ਸਵਾਏ ਤੋਕੜ ਗੱਭਣ।
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।